ਬਾਰੇ ਗੱਲਬਾਤ ਵੀ ਕੀਤੀ।
ਪਰਿਵਾਰਕ ਤੌਰ ਤੇ ਵੀ ਤੈਅ ਕੀਤਾ। ਸੋ ਜੇ ਸ਼ਖਸੀਅਤ ਨੇ ਇਸ ਨਗਰ ਤੋਂ ਉੱਠ ਕੇ ਦੇਸ਼ ਦੀ ਸਿਆਸਤ ਦੀ ਬੁਲੰਦੀਆਂ ਨੂੰ ਹਾਸਲ ਕੀਤਾ ਸੀ, ਭਾਈਚਾਰਕ ਸਾਂਝ, ਅਮਨ ਸ਼ਾਂਤੀ ਕਾਨੂੰਨ, shiromani akali dal ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਾ ਸੱਜੀ ਬਾਂਹ ਮੰਨੇ ਜਾਂਦੇ, ਅੱਜ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਇਸ ਗੱਲ ਦਾ ਦੁੱਖ ਹੈ। ਗੁਰੂ ਕਿਰਪਾ ਕਰਨ ਪਰਮਿੰਦਰ ਜੀ ਤੇ ਸਮੁੱਚੇ ਪਰਿਵਾਰ ਦੇ ਸਾਡੇ ਸਤਿਕਾਰਯੋਗ ਭੈਣ ਜੀ ਤੇ ਮਾਤਾ ਜੀ ਤੇ ਮਿਹਰ ਭਰਿਆ ਹੱਥ ਰੱਖਣ, ਆਉਣ ਵਾਲੇ ਸਮੇਂ 'ਚ ਦਿਨ ਦੁੱਗਣੀ ਰਾਤ ਚੌਗੁਣੀ ਚੜ੍ਹਦੀ ਕਲਾ।
ਮਜੀਠੀਆ ਸਾਹਿਬ, ਜਿਸ ਸਮੇਂ ਇਸ ਵੇਲੇ ਪਾਰਟੀ ਜਿਹੜੀ ਹੈ ਇੱਕ ਨਾਜ਼ੁਕ ਮੋੜ ਤੇ ਖੜੀ ਹੈ, ਇਸ ਵੇਲੇ ਢੀਂਡਸਾ ਸਾਹਿਬ ਵਰਗੇ ਜਿਹੜੇ ਆਗੂ ਹੈ, ਟਕਸਾਲੀ ਆਗੂ ਹੈ।
ਨਹੀਂ, ਇਹ ਬੇਨਤੀ ਹੈ ਜੀ, ਇਹ ਪੋਲੀਟਿਕਸ।
ਆਪ ਇੱਕ ਵੱਡੇ ਸਿਆਸਤਦਾਨ ਸੀ, ਲੰਬਾ ਸਮਾਂ ਤੁਹਾਡੇ ਨਾਲ ਇਕੱਠਿਆਂ ਨੇ ਕੰਮ ਕੀਤਾ ਜੀ, ਅੱਜ ਉਹਨਾਂ ਚਲੇ ਗਏ।
ਢੀਂਡਸਾ ਸਾਹਿਬ ਇੱਕ ਜਿੱਥੇ ਬਹੁਤ ਵੱਡੇ ਪੋਲੀਟੀਸ਼ੀਅਨ ਸੀ, ਰਾਜਨੇਤਾ ਸੀ, ਉੱਥੇ ਨੇਕ ਦਿਲ ਇਨਸਾਨ ਸੀ ਔਰ ਜੁਝਾਰੂ ਆਦਮੀ ਸੀ। ਐਨਡੀਏ ਦੇ ਅੰਦਰ ਮਿਨਿਸਟਰ ਦੇ ਨਾਤੇ ਵੀ ਸਾਡੇ ਨਾਲ ਬੜੀ ਪੁਰਾਣੀ ਸਾਂਝ ਇਸ ਪਰਿਵਾਰ ਦੀ ਰਹੀ ਹੈ। ਜਿੰਨੇ ਵਾਰੀ ਵੀ ਵਿਅਕਤੀਗਤ ਰੂਪ 'ਚ ਮਿਲਣ ਦਾ ਮੌਕਾ ਮਿਲਿਆ ਤੇ ਕੁਝ ਸਿੱਖਣ ਦਾ ਹੀ ਮੌਕਾ ਮਿਲਿਆ। ਐਦਾਂ ਦੇ ਰਾਜਨੇਤਾ ਦੀ ਪੰਜਾਬ ਨੂੰ ਬੜੀ ਜ਼ਰੂਰਤ ਸੀ, ਲੇਕਿਨ ਸਮੇਂ ਦਾ ਕਾਲ ਚੱਕਰ ਹੈ ਔਰ ਵਾਹਿਗੁਰੂ ਦੇ ਚਰਨਾਂ 'ਚੋਂ ਨਿਵਾਸ ਕਰਨ, ਇਹੀ ਵਾਹਿਗੁਰੂ ਦੇ ਅੱਗੇ ਅਰਦਾਸ ਹੈ। ਲੇਕਿਨ ਇਹਦੇ ਨਾਲ ਪੰਜਾਬ ਦੀ ਰਾਜਨੀਤੀ ਨੂੰ ਘਾਟਾ ਪਿਆ। ਇੱਕ ਸੁਲਝਿਆ ਹੋਇਆ ਰਾਜਨੇਤਾ, ਜ਼ਮੀਨ ਨਾਲ ਜੁੜਿਆ ਹੋਇਆ ਰਾਜਨੇਤਾ, ਇੱਕ ਦਿਲ ਤੋਂ ਸਾਫ ਸੁਥਰਾ ਰਾਜਨੇਤਾ, ਜਿਹਦੀ ਐਡੇ ਲੰਬਾ ਰਾਜਨੀਤਿਕ ਜੀਵਨ ਹੋਣ ਦੇ ਬਾਵਜੂਦ ਵੀ ਸਾਫ ਸੁਥਰੀ ਛਵੀ ਸੀ, ਉਹ ਪੰਜਾਬ ਨੇ ਖੋਇਆ। ਇਹਦਾ ਪੰਜਾਬ ਨੂੰ ਵੀ।
ਦੇਖੋ, ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਦਾ ਲੰਬਾ ਸਮਾਂ ਰਾਜਨੀਤਿਕ ਸਫ਼ਰ, ਉਹ ਪੰਜਾਬ ਔਰ ਖਾਸ ਤੌਰ ਤੇ ਅਕਾਲੀ ਦਲ ਦੀਆਂ ਸਫਾਂ ਦੇ ਲਈ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਰਿਹਾ। ਔਰ ਮੈਂ ਸਮਝਦਾ ਕਿ ਜਦੋਂ ਇਹੋ ਜਿਹੇ ਸੁਲਝੇ ਹੋਏ ਲੋਕ, ਇਹੋ ਜਿਹੇ
ਇਹ ਦੁੱਖ ਦੀ ਖਬਰ ਹੈ, ਪੂਰੇ ਪੰਜਾਬ ਦੇ ਲੋਕਾਂ ਨੇ ਬੜਾ ਦੁੱਖ ਮਨਾਇਆ। ਢੀਂਡਸਾ ਸਾਹਿਬ ਨੇ ਸਾਰੀ ਜ਼ਿੰਦਗੀ ਲੋਕਾਂ ਵਿੱਚ ਵਿਚਾਰੀ, ਅਕਾਲੀ ਦਲ ਵਿੱਚ ਉਹਨਾਂ ਨੇ ਸੰਘਰਸ਼ ਕੀਤਾ, ਆਮ ਜਨਤਾ ਦੀ ਲੜਾਈ ਲੜੀ ਤੇ ਜਨਤਾ ਦਾ ਪਿਆਰ ਜਿੱਤਿਆ। ਜਦੋਂ ਇਹੋ ਜਿਹੇ ਇਨਸਾਨ ਜਾਂਦੇ ਤਾਂ ਦੁੱਖ ਤਾਂ ਹੁੰਦਾ ਹੀ ਹੈ ਤੇ ਸਾਨੂੰ ਤਾਂ ਖਾਸ ਕਰਕੇ।